ਦੇ ਜਨਮ ਦਿਨ ਦੇ ਉੱਤੇ ਉਹਨਾਂ ਦੇ ਪਰਿਵਾਰ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਔਰ ਇੱਥੇ ਪਾਇਲਟ ਬਾਲ ਐਂਟਰਟੇਨਮੈਂਟ ਗਰੁੱਪ ਦੇ ਸਾਰੇ ਹੀ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਜਿਨ੍ਹਾਂ ਨੇ ਅੱਜ ਉਹਨਾਂ ਦਾ ਇਹ ਦਿਨ ਮਨਾਉਣ ਦਾ ਉਪਰਾਲਾ ਕੀਤਾ, ਕਿਉਂਕਿ ਉਪਰਾਲਾ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ। ਜਦੋਂ ਉਪਰਾਲਾ ਸ਼ੁਰੂ ਕਰ ਲਈਏ, ਫਿਰ ਕਾਫਲਾ ਆਪੇ ਹੀ ਬਣ ਜਾਂਦਾ ਹੈ। ਇਹਨਾਂ ਹੀ ਸ਼ਬਦਾਂ ਦਾ ਧੰਨਵਾਦ ਸਾਰਿਆਂ ਦਾ।
ਕੋਈ ਨਾ ਕੋਈ ਉਪਰਾਲਾ ਸ਼ੁਰੂ ਕੀਤਾ ਹੋਇਆ ਉਹਨਾਂ ਨੇ ਕਿ ਸਾਰੇ ਕਲਾਕਾਰਾਂ ਨੂੰ, ਸਾਰੀ ਦੁਨੀਆ ਨੂੰ, ਸਾਰਿਆਂ ਦਾ ਮਨੋਰੰਜਨ ਕਰਨ ਵਾਸਤੇ ਉਹਨਾਂ ਨੂੰ ਇਕੱਠਿਆਂ ਕਰ ਲੈਂਦੇ ਨੇ। ਮੈਂ ਇਹਨਾਂ ਨੂੰ ਇਸ ਬਾਰੇ ਬਹੁਤ ਬਹੁਤ ਵਧਾਈ ਦੇਣਾ। ਬਾਕੀ ਕੁੰਦਰਾ ਸਾਹਿਬ ਵਾਸਤੇ ਅਸੀਂ ਕੀ ਕਹਿ ਸਕਦੇ ਹਾਂ? ਉਹਨਾਂ ਵਾਸਤੇ ਤੇ ਜਿੰਨਾ ਵੀ ਕਿਹਾ ਜਾਏ, ਓਨਾ ਹੀ ਘੱਟ ਹੈ। ਅਸੀਂ ਬਹੁਤ ਕੁਝ ਸਿੱਖਿਆ ਉਹਨਾਂ ਕੋਲੋਂ ਤੇ ਉਹਨਾਂ ਨੇ ਕੁਛ ਨਹੀਂ ਤੇ ਘੱਟ ਤੋਂ ਘੱਟ ਹਜ਼ਾਰਾਂ ਹੀ ਬੱਚੇ ਜਿਹੜੇ ਆ ਨਾ, ਅੱਜ ਇੰਡਸਟਰੀ ਨੂੰ ਦਿੱਤੇ ਨੇ, ਜਿਹੜੇ ਕੋਈ ਨਾ ਕੋਈ ਕਿਤੇ ਨਾ ਕਿਤੇ ਜਾ ਕੇ ਕੁਛ ਨਾ ਕੁਛ ਕਰ ਰਿਹਾ ਔਰ ਹੋ ਸਕਦਾ ਉਹ ਕੁੰਦਰਾ ਸਾਹਿਬ ਦਾ ਨਾਮ ਉੱਚਾ ਕਰ ਰਹੇ ਨੇ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਾਇਲਟ ਸਾਹਿਬ ਦਾ। ਐਸੇ ਦੇ ਨਾਲ ਹੀ ਮੈਂ ਕੁੰਦਰਾ ਸਾਹਿਬ ਦੇ ਜਨਮ ਦਿਨ ਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦਾ।
ਐਨੀ ਤਾਰੀਫ ਨਾ ਕਰਿਆ ਕਰੋ, ਪਚਦੀ ਨਹੀਂ ਮੈਨੂੰ। ਪਹਿਲਾਂ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੇ ਜੋ ਵੀ ਪਾਇਲਟ ਐਂਡ ਬਾਲ ਗਰੁੱਪ ਕਰਦੇ ਰਹਿੰਦੇ ਨੇ ਐਕਟੀਵਿਟੀ, ਇਹਨਾਂ ਦੀ ਬਹੁਤ ਮਿਹਨਤ ਹੈ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਬਰਥਡੇ ਵੀ ਸੈਲੀਬ੍ਰੇਟ ਕਰਦੇ ਰਹਿੰਦੇ, ਕੁਛ ਨਾ ਕੁਛ ਕਰਦੇ ਰਹਿੰਦੇ ਨੇ। ਸੋ ਮੈਂ ਤੇ ਸਾਰਿਆਂ ਨੂੰ ਇਹੀ ਕਹਾਂਗੀ, ਨਾਲ ਜੁੜ ਕੇ ਰਿਹਾ ਕਰੋ, ਇਸ ਤਰ੍ਹਾਂ ਹੀ ਇਹਨਾਂ ਦਾ ਹੌਸਲਾ ਵਧਾਉਂਦੇ ਰਿਹਾ ਕਰੋ ਔਰ ਮੈਂ ਤੇ ਹਮੇਸ਼ਾ ਨਾਲ ਹੈਗੀ ਹੈਗੀ ਹਾਂ। ਧੰਨਵਾਦ ਮੇਰੇ ਵੱਲੋਂ, ਬਸ ਮੈਂ ਇੰਨਾ ਹੀ ਕਹਾਂਗੀ।
ਨਮਸਕਾਰ ਮੇਰੇ ਆਏ ਹੋਏ ਆਰਟਿਸਟ, ਜੂਨੀਅਰ ਤੇ ਸੀਨੀਅਰ ਸਾਥੀਓ, ਅੱਜ ਅਸੀਂ ਇੱਕ ਬਹੁਤ ਵੱਡਾ ਦਿਨ ਮਨਾ ਰਹੇ ਹਾਂ, ਇੱਕ ਬਹੁਤ ਵੱਡੀ ਸ਼ਖਸੀਅਤ ਨੂੰ ਯਾਦ ਕਰ ਰਹੇ ਹਾਂ, ਕਿਉਂਕਿ ਉਹਨਾਂ ਦੇ ਨਾਲ ਮੈਨੂੰ ਕੰਮ ਕਰਨ ਦਾ, ਬਹਿ ਕੇ ਸਟੋਰੀ ਲਿਖਣ ਦਾ, ਵਿਚਾਰ ਕਰਨ ਦਾ ਬਹੁਤ ਵਧੀਆ ਸੁਨਹਿਰੀ ਮੌਕਾ ਮਿਲਿਆ ਸੀ। ਜਿਨ੍ਹਾਂ ਦਿਨਾਂ ਦੇ ਵਿੱਚ ਅੰਮ੍ਰਿਤਸਰ ਸਿਫਤੀ ਦਾ ਘਰ ਡਰਾਮਾ ਚੱਲਦਾ ਸੀ, ਉਹਨਾਂ ਦਿਨਾਂ ਦੇ ਵਿੱਚ, ਉਸ ਦਸ਼ਕ ਦੇ ਵਿੱਚ ਉਹਨਾਂ ਨੇ ਇੱਕ ਜਾਗੋ ਡਰਾਮਾ ਬਹੁਤ ਵਧੀਆ ਜਿਹੜਾ ਸੀ ਕੀਤਾ ਸੀ। ਜਲਿਆਂਵਾਲਾ ਬਾਗ ਲਾਈਟ ਐਂਡ ਸਾਊਂਡ ਕੀਤਾ ਸੀ, ਗਵਰਨਮੈਂਟ ਆਫ ਇੰਡੀਆ ਦੇ ਅੰਡਰ ਵੀ ਕੀਤਾ ਸੀ। ਇਸ ਤੋਂ ਇਲਾਵਾ ਮੈਂ ਕਿੰਨੀਆਂ ਕੁ ਪ੍ਰੋਡਕਸ਼ਨਸ ਦੇ ਬਾਰੇ ਦੱਸ ਸਕਾਂ, ਵਿਚਾਰ ਕਰ ਸਕਾਂ। ਅੱਜ ਵਿਰਸਾ ਵਿਹਾਰ ਬੜੀ ਵਧੀਆ ਬਿਲਡਿੰਗ ਬਣ ਚੁੱਕੀ ਹੈ। ਉਸ ਤੋਂ ਪਹਿਲਾਂ ਇੱਥੇ ਓਪਨ ਏਅਰ ਥੀਏਟਰ ਹੋਇਆ ਕਰਦਾ ਸੀ ਤੇ ਚੰਦਰੀ ਨੇ ਪੱਟ ਸੁੱਟਿਆ ਡਰਾਮਾ ਵੀ ਅਸੀਂ ਬੈਠ ਕੇ ਉਹਨਾਂ ਦੇ ਘਰ ਦੇ ਵਿੱਚ ਹੀ, ਉਹਨਾਂ ਦੀ ਕੋਠੀ ਦੇ ਵਿੱਚ ਲਿਖਿਆ ਸੀ ਔਰ ਕੀਤਾ ਸੀ। ਓਪੇਰਾ ਲੈਲਾ ਮਜਨੂੰ, ਇਸ ਤੋਂ ਇਲਾਵਾ ਕਿੰਨੀਆਂ ਕੁ ਪ੍ਰੋਡਕਸ਼ਨਸ ਜਿਹੜੀਆਂ ਕੀਤੀਆਂ, ਕਰਨਾ ਬਹੁਤ ਔਖਾ। ਔਰ ਓਪਨ ਏਅਰ ਥੀਏਟਰ ਦੇ ਵਿੱਚ ਲੈਲਾ ਮਜਨੂੰ ਵਾਸਤੇ ਜਿਹੜੀ ਸਟੇਜ ਲਗਾਈ ਗਈ ਸੀ, ਇੱਕ ਐਸੀ ਯਾਦਗਾਰੀ ਸਟੇਜ ਹੈ ਜੋ ਉਸ ਤੋਂ ਬਾਅਦ ਤੇ ਨਾ ਮੈਂ ਪਹਿਲਾਂ, ਕਿਉਂਕਿ ਅਸੀਂ ਵੀ ਉੱਥੇ ਬਹੁਤ ਜ਼ਿਆਦਾ ਕੰਮ ਕਰ ਚੁੱਕੇ ਹਾਂ, ਪਰ ਉਹਨਾਂ ਦੀ ਪ੍ਰੋਡਕਸ਼ਨ ਵੇਲੇ ਉਹ ਜਿਹੜੀ ਸਟੇਜ ਅਸੀਂ ਲਾਈ ਸੀ, ਸਾਡਾ ਇੱਕ ਦੋਸਤ ਹੁੰਦੇ ਸੀ, ਅੱਜ ਉਹਨਾਂ ਨੂੰ ਮੈਂ ਯਾਦ ਕਰ ਰਿਹਾ, ਜਗਦੀਸ਼ ਜੀਤ ਜੀ, ਸ਼ਾਇਦ ਕੋਈ ਮੇਰੇ ਸਾਥੀ ਜਾਣਦੇ ਹੋਣਗੇ ਇਹਨਾਂ ਦੇ ਵਿੱਚੋਂ ਉਹਨਾਂ ਨੂੰ। ਕਹਿੰਦੇ ਵੀ ਦੌੜੇਗੀ ਉੱਤੇ, ਲੈਲਾ ਦੌੜੇਗੀ, ਲੇਕਿਨ ਸਟੇਜ ਨੂੰ ਕੁਛ ਨਹੀਂ ਹੋਏਗਾ, ਕਿਉਂਕਿ ਉਹ ਸਾਰੇ ਟੈਕਨੀਕਲ ਲੋਕ ਸਨ। ਅਸੀਂ ਸਾਰਿਆਂ ਨੇ ਲਾਈਟ ਐਂਡ ਸਾਊਂਡ ਦੇ ਵਿੱਚ ਹੱਥੀਂ ਕੰਮ ਵੀ ਕੀਤਾ ਹੋਇਆ। ਐਕਟਿੰਗ ਤੇ ਜਿਹੜੀ ਕਰਨੀ ਸੀ, ਕਰਨੀ ਸੀ। ਇਸ ਕਰਕੇ ਸਾਨੂੰ ਉਸ ਚੀਜ਼ ਦਾ ਵੀ ਬੜਾ ਤਜਰਬਾ ਸੀ। ਗੱਲਾਂ ਤੇ ਬਹੁਤ ਨੇ, ਗੱਲਾਂ ਕਰਨ ਨੂੰ ਦਿਲ ਵੀ ਬਹੁਤ ਚਾਹੁੰਦਾ ਹੈ, ਲੇਕਿਨ ਸਮੇਂ ਦੀ ਮਜਬੂਰੀ ਹੈ। ਬਹੁਤ ਹੋਰ ਮੇਰੇ ਸਾਥੀਆਂ ਨੇ ਬੋਲਣਾ ਵੀ ਹੈ, ਗੀਤ ਵੀ ਬੋਲਣੇ ਆ, ਤੇ ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਆਪਣੀ ਬੋਲੀ ਨੂੰ ਵਿਰਾਮ ਦਿੰਦਾ ਹੋਇਆ ਆਪਣੇ ਪਿਆਰੇ ਮਿੱਤਰ ਸ਼੍ਰੀ ਮੁਕੇਸ਼ ਕੁੰਦਰਾ ਜੀ ਨੂੰ ਸ਼ਰਧਾ ਦੇ ਸੁਮਨ ਭੇਟ ਕਰਦਾ ਹਾਂ। ਨਮਸਕਾਰ।